ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਨੂੰ ਜਿਵੇਂ ਪਤਾ ਵਾ, ਤੁਹਾਡਾ ਛੋਟਾ ਵੀਰ ਗੋਪੀ ਮਾਝੇ ਵਾਲਾ ਜ਼ਿਲ੍ਹਾ ਤਰਨਤਾਰਨ ਨੌ ਲੱਖੀ ਪੱਟੀ ਤੋਂ ਬਿਲੋਂਗ ਕਰਦਾ ਹੈ ਤੇ ਮੇਰਾ ਯਾਰ Rana Sandhu yaar punjabi ਸਾਡਾ ਚੈਨਲ, YouTube channel ਤੇ ਲਾਈਕ, ਸ਼ੇਅਰ, ਕਮੈਂਟ ਕਰਦੇ ਦੱਸਿਓ ਵੀ ਕਿਹੜਾ ਟੌਪਿਕ ਤੁਹਾਨੂੰ ਬੈਸਟ ਲੱਗਾ, ਵਧੀਆ ਲੱਗਾ। ਅੱਜ ਸਾਡਾ ਮੁੰਡਾ ਵੱਖਰੇ ਵੱਖਰੇ ਟੌਪਿਕਾਂ, ਵਿਸ਼ਿਆਂ, ਮੁੱਦਿਆਂ ਬਾਰੇ ਆਪਾਂ ਡਿਬੇਟ, ਕੰਟੀਨਿਊ ਗੱਲਬਾਤ ਡੇਲੀ ਕਰਦੇ ਰਹਿੰਦੇ ਹਾਂ, ਫਿਰ ਕਿਉਂਕਿ ਸਾਡਾ ਦਿਲ ਦੀ ਰੀਝ ਹੁੰਦੀ ਵੀ ਚੰਗਾ ਸੋਚ, ਚੰਗਾ ਸੁਣਨ ਨੂੰ ਮਿਲੇ ਸਾਰੀ ਦੇਸ਼ ਵਿਦੇਸ਼ ਦੀ ਸੰਗਤ ਨੂੰ। ਅੱਜ ਆਪਾਂ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਸ਼ਹਿਰ ਬਾਰੇ ਆਪਾਂ ਜਿਹਨੂੰ ਨੌ ਲੱਖੀ ਪੱਟੀ ਕਹਿੰਦੇ ਆ। ਇਹਨੂੰ ਨੌ ਲੱਖੀ ਪੱਟੀ ਕਿਉਂ ਕਿਹਾ ਜਾਂਦਾ, ਪਹਿਲਾਂ ਤਾਂ ਇਹ ਪੁੱਛ ਲਈਏ। ਨੌ ਲੱਖੀ ਪੱਟੀ ਜਿੱਦਾਂ ਮਤਲਬ ਪੁਰਾਣੇ ਜ਼ਮਾਨੇ ਜਦੋਂ ਲਾਹੌਰ ਟੈਕਸ ਜਾਂਦਾ ਹੁੰਦਾ ਸੀ ਨਾ, ਆਪਣਾ ਝਬਾਲ ਦਾ 3 ਲੱਖ ਰੁਪਈਆ, ਨੌਸ਼ਹਿਰੇ ਦਾ 3 ਲੱਖ ਰੁਪਈਆ ਤੇ ਪੱਟੀ ਸ਼ਹਿਰ ਦਾ 3 ਲੱਖ ਰੁਪਈਆ, ਕਿੰਨਾ ਹੈਗਾ? 3 ਤੀਏ 9 ਲੱਖ ਰੁਪਈਆ। ਜਦੋਂ ਪੱਟੀ ਸ਼ਹਿਰ ਨੂੰ ਲਾਹੌਰ ਟੈਕਸ ਜਾਂਦਾ ਸੀ ਨਾ, ਸਿੱਧੀ ਗੱਲਬਾਤ ਲਾਹੌਰ ਨਾਲ ਸੀ ਸਾਰੇ ਪੱਟੀ ਸ਼ਹਿਰ ਦੀ, ਇਸ ਕਰਕੇ ਇਹਨੂੰ ਨੌ ਲੱਖੀ ਪੱਟੀ ਸ਼ਹਿਰ ਕਿਹਾ ਜਾਂਦਾ। 9 ਲੱਖ ਮਾਮਲਾ ਜਾਂਦਾ ਹੁੰਦਾ ਸੀ ਲਾਹੌਰ ਪੁਰਾਣੇ ਜ਼ਮਾਨੇ 'ਚ, ਅੱਜ ਤੋਂ 19ਵੀਂ ਸਦੀ ਦੀ ਗੱਲ ਕਰਨ ਡਿਆ ਮੈਂ, ਉਦੋਂ ਤੋਂ ਨੌ ਲੱਖੀ ਪੱਟੀ ਕਿਹਾ ਜਾਂਦਾ। ਤੇ ਤੁਹਾਨੂੰ ਇਸ ਤੋਂ ਬਾਅਦ ਆਪਾਂ ਆਪਣੇ ਸ਼ਹਿਰ ਦਾ, ਮਾਝੇ ਦਾ ਸਟਾਰ ਪੋਲੀਟੀਕਲ ਲੀਡਰ ਆਪਣਾ ਲਾਲਜੀਤ ਸਿੰਘ ਭੁੱਲਰ, ਕੈਬਨਿਟ ਮੰਤਰੀ ਪੰਜਾਬ, MLA ਸਾਹਿਬ, ਕਿਉਂਕਿ ਸਿਫਤ ਕਰਨੀ ਬਣਦੀ, ਜਿਹੜੇ ਬੰਦੇ ਨੇ ਚੰਗੇ ਕੰਮ ਕੀਤੇ ਉਹਨਾਂ ਦੀ ਸਿਫਤ ਕਰਨੀ ਜ਼ਰੂਰ ਬਣਦੀ 100%। ਉਹ ਜੇਲ੍ਹ ਮੰਤਰੀ ਨਵਾਂ ਰੈਂਕ ਮਿਲਿਆ ਵਾ, ਟਰਾਂਸਪੋਰਟ ਮੰਤਰੀ ਨਵਾਂ, ਬੜੇ ਚਿਰ ਤੋਂ 4.5 ਸਾਲ, 3 ਸਾਲ ਹੋ ਚੱਲੇ ਆ, ਤੇ ਹੁਣ ਮੇਰੇ ਹਿਸਾਬ ਨਾਲ ਪਸ਼ੂ ਪਾਲਣ ਵਿਭਾਗ ਵੀ ਮਿਲ ਗਿਆ ਵਾ ਤੇ ਬਹੁਤ ਵਧੀਆ ਕੰਮ ਕਰ ਰਹੇ ਨੇ। ਹੁਣ ਮੈਂ ਕੱਲ੍ਹ ਹਰੀਕੇ ਦਾ ਬੰਨ੍ਹ ਟੁੱਟਾ ਆਪਣੇ ਸਭਰਾ ਲਾਗੇ, ਉੱਥੇ ਵੇਖ ਰਿਹਾ ਵੀ ਦਿਨ ਰਾਤ ਸੇਵਾ ਵਿੱਚ ਜੁਟੇ ਨੇ ਸਾਡੇ ਮੰਤਰੀ, ਸਾਡੇ ਵਾਲਾ ਮੰਤਰੀ ਅਸੀਂ ਕਹਿ ਦਈਏ ਵੀ ਲਾਲਜੀਤ ਸਿੰਘ ਭੁੱਲਰ, ਬੜਾ ਉੱਥੇ ਬੋਰੀਆਂ ਦੀ ਸੇਵਾ ਕਰ ਰਹੇ ਨੇ, ਬੋਰੀਆਂ ਭਰ ਭਰ ਕੇ ਮਿੱਟੀ ਦੀਆਂ, JCBਆਂ ਲੱਗੀਆਂ ਨੇ, ਟਰੈਕਟਰ ਟਰਾਲੀਆਂ ਲੱਗੀਆਂ ਨੇ। ਲਾ ਲਓ ਸਾਹਿਬ 5-5 ਮਿੰਟਾਂ ਬਾਅਦ ਟਰਾਲੀ ਆ ਰਹੀ ਮਿੱਟੀ ਦੀ ਭਰ ਕੇ, ਕਿਉਂਕਿ ਢਾਏ ਨਾਲ ਉੱਥੋਂ ਮਿੱਟੀ ਦੀਆਂ 5-5 ਮਿੰਟਾਂ ਬਾਅਦ ਟਰਾਲੀਆਂ ਭਰ ਕੇ ਆ ਰਹੀਆਂ ਨੇ। ਤੇ ਉੱਥੇ ਆਪਣੇ ਬਾਬਾ ਸੁੱਖਾ ਸਿੰਘ, ਬਾਬਾ ਹਾਕਮ ਸਿੰਘ ਸਰਹਾਲੀ ਸਾਹਿਬ ਵਾਲੇ, ਬਾਬਾ ਤਾਰਾ ਸਿੰਘ ਸਰਹਾਲੀ ਸਾਹਿਬ, ਬਾਬਾ ਤਾਰਾ ਸਿੰਘ ਦੀ ਬਹੁਤ ਵੱਡੀ ਸੇਵਾ ਚੱਲ ਰਹੀ ਹੈ। ਚਾਹ ਪਕੌੜੇ ਲੰਗਰ ਦਾ ਅਤੁੱਟ ਲੰਗਰ ਵਰਤਿਆ ਜਾ ਰਿਹਾ। ਜਿਹੜੀ ਸੰਗਤ ਦੂਰੋਂ ਨੇੜੇ ਆ ਰਹੀ, ਕੈਮਰਾਮੈਨ ਆ ਰਹੇ ਨੇ ਜੋ, ਕਿਉਂਕਿ ਅੱਜ ਕੱਲ੍ਹ ਟੈਕਨੋਲੋਜੀ, ਸੋਸ਼ਲ ਮੀਡੀਆ ਯੁੱਗ ਹੈ, ਕਿਉਂਕਿ ਉਹ ਉੱਥੇ ਕੈਪਚਰ ਕਰਦੇ ਆ ਟੈਕਨੋਲੋਜੀ ਜਿਹੜੀ ਸੋਸ਼ਲ ਮੀਡੀਆ ਪੱਤਰਕਾਰ ਆ ਰਹੇ ਨੇ ਵੀ ਦੂਰ ਦੂਰ ਤੱਕ ਜਿਹੜੇ ਲੀਡਰ ਸਾਡੇ ਸੁੱਤੇ ਪੋਲੀਟਿਕਸ, ਸੁੱਤੇ ਲੀਡਰ, ਉਹਨਾਂ ਬਾਰੇ ਦੱਸਿਆ ਜਾਵੇ ਵੀ ਇੱਥੇ ਸਰਕਾਰ ਵੀ, ਕਿਉਂਕਿ ਸਰਕਾਰ ਦਾ ਬੜਾ ਵੱਡਾ ਰੋਲ ਹੁੰਦਾ ਵੇ ਇਹ ਚੀਜ਼ਾਂ 'ਚ। ਉੱਥੇ ਵੇਖ ਰਿਹਾ ਵੀ ਦਿਨ ਰਾਤ ਸੇਵਾ ਚੱਲ ਰਹੀ ਹੈ। ਮੇਰੇ ਯਾਰ ਦੋਸਤ ਆ ਸੰਗਵਾ ਜੋਤੀ ਸ਼ਾਹ ਤੋਂ, ਉਹਨਾਂ ਦਾ ਮੈਂ ਨਾਂ ਵੀ ਲਿਆਦਾ ਜੋਬਨ ਤੇ ਸਾਡਾ ਰੇਸ਼ਮ ਵੀਰ ਤੇ ਲੰਮਾ ਲਵਪ੍ਰੀਤ ਸਿੰਘ ਜੋਤੀ ਸ਼ਾਹ ਵਾਲੇ, ਉਹ ਡੇਲੀ ਚੱਲ ਜਾਂਦੇ ਸਵੇਰੇ ਤੇ ਰਾਤ ਨੂੰ 12-12, 1-1 ਵਜੇ ਆਉਂਦੇ ਆ ਦਿਨ ਰਾਤ ਸੇਵਾ ਲਈ, ਕਿਉਂਕਿ ਬੋਰੇ ਭਰ ਕੇ ਨਾ ਤੇ ਨਾਲ ਹੀ ਜਾਲੇ ਵਾਲੇ, ਨਾਲ ਹੀ ਜਾਲਾ ਜਿਹੜਾ ਬੰਨ੍ਹਦੇ ਆ, ਜਦੋਂ ਆਪਾਂ ਐਂ ਜਾਲਾ ਬਣਾਉਂਦੇ, ਉਹਦੇ ਵਿੱਚ ਬੋਰੀਆਂ ਘੱਟੋ ਘੱਟ 100 ਬੋਰੀ ਪੈ ਜਾਂਦੀ, ਉਹਨੂੰ ਫਿਰ ਪਾਣੀ 'ਚ ਸੁੱਟਦੇ ਆ, ਉਹਦੇ ਨਾਲ ਬੰਨ੍ਹ ਬਣਦਾ ਵਾ। ਘੱਟੋ ਘੱਟ 100-150 ਬੋਰੀ ਉਹਦੇ ਵਿੱਚ ਜੰਗਲੇ 'ਚ ਪੈ ਜਾਂਦੀ ਆ। ਉਹ ਵੀ ਬੰਦੇ ਲੱਗੇ, ਮੈਂ ਆਪਣਾ ਅੱਖੀਂ ਲਾਈਵ ਵੇਖ ਕੇ ਆਇਆ ਵਾਂ। ਬੜੀ ਤੇਜ਼ੀ ਨਾਲ ਕੰਮ ਬੰਨ੍ਹ ਦਾ ਚੱਲ ਰਿਹਾ ਤੇ ਬਾਬਾ ਜੀ ਲੰਗਰ ਦੀ ਸੇਵਾ, ਠੰਡੇ ਜਿਨ੍ਹਾਂ ਨੂੰ, ਅੱਜ ਚਲੋ ਮੌਸਮ ਵਧੀਆ ਵਾ, ਜਦੋਂ ਧੁੱਪ ਹੁੰਦੀ ਆ 5-10 ਮਿੰਟ 'ਚ ਚਾਹ ਦਾ ਲੰਗਰ ਚੱਲਦਾ ਡੇਲੀ, ਹੈ ਨਾ, ਸ਼ਰਦਾਈਆਂ ਦਾ ਲੰਗਰ ਚੱਲ ਰਿਹਾ ਵਾ ਤੇ ਆਪਣੇ ਪਕੌੜੇ ਲੰਗਰ ਚੱਲ ਰਿਹਾ, ਰੋਟੀ ਪਾਣੀ 24 ਘੰਟੇ ਉੱਥੇ ਚੱਲ ਰਿਹਾ। ਬਾਬਾ ਜੀ ਸਾਹਲੀ ਸਾਹਿਬ ਵਾਲੇ, ਬਾਬਾ ਜਗਤਾਰ ਸਿੰਘ ਤਰਨ ਤਾਰਨ ਸਾਹਿਬ ਵਾਲੇ, ਹੈ ਨਾ, ਬਾਬਾ ਉੱਥੇ ਬਾਬਾ ਆਪਣੇ ਅਵਤਾਰ ਸਿੰਘ ਸੁਰ ਸਿੰਘ ਵਾਲੇ ਬਾਹਰ ਵੀ ਜਾਨਸ਼ੀਨ ਬਾਬਾ ਅਵਤਾਰ ਸਿੰਘ ਦਾ ਲੰਗਰ ਚੱਲ ਰਿਹਾ ਡੇਲੀ, 24 ਘੰਟੇ ਚੱਲ ਰਿਹਾ। ਤੇ ਸਾਡੇ ਮੰਤਰੀ ਉੱਥੇ ਡੇਲੀ, ਜਦੋਂ 2023 ਵਾਲਾ ਬੰਨ੍ਹ ਟੁੱਟਾ ਸੀ ਆਪਣਾ ਹਰੀਕੇ ਵਾਲਾ ਘੜੁੰਮ ਲਾਗੋਂ, ਉਦੋਂ ਵੀ ਨਿਰੰਤਰ ਸੇਵਾ ਚੱਲੀ ਸੀ ਬਾਬਿਆਂ ਦੀ, ਜਲ ਪਾਣੀ ਦੀ। ਤੇ ਉਦੋਂ ਵੀ ਮੰਡੀ 'ਚ, ਕਿਉਂਕਿ ਮਿੱਟੀ ਆਊਗੀ ਤੇ ਫੇਰ ਹੀ ਕੰਮ ਚੱਲੂ। ਅੱਗੇ ਜਿਹੜੇ ਮੁੰਡੇ ਮੇਰੇ ਵਰਗੇ ਯੰਗ ਮੁੰਡੇ ਲੱਗੇ ਨੇ ਮਿੱਟੀ ਦੇ ਬੰਨ੍ਹ ਬੰਨ੍ਹਣ, ਕਿਉਂਕਿ ਇਹ ਆਪਣਾ ਲਾ ਲਓ ਸਭਰਾ ਇੱਥੋਂ 25-30 ਕਿਲੋਮੀਟਰ ਪੈ ਜਾਂਦਾ ਪੱਟੀ ਸ਼ਹਿਰ ਤੋਂ। ਜੇ ਸਭਰਾ ਪਾਣੀ ਆ ਗਿਆ, ਹੌਲੀ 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 ਪੱਟੀ ਸ਼ਹਿਰ ਵੀ ਪਾਣੀ ਆ ਸਕਦਾ। ਇਸ ਕਰਕੇ ਮੰਤਰੀ ਸਾਹਿਬ ਤਾਂ ਪਹੁੰਚੇ ਨੇ, ਉਹ ਹਰ ਵਾਰੀ ਪਹੁੰਚ ਜਾਂਦੇ ਨੇ। ਕੋਈ ਵੀ ਜਿੱਦਾਂ ਸੁਲਤਾਨਪੁਰ ਲੋਧੀ, ਕਪੂਰਥਲੇ ਬੰਨ੍ਹ ਟੁੱਟੇ ਪਿਛਲੀ ਵਾਰੀ ਆਪਣੇ। ਹੁਣ ਕਿਉਂਕਿ ਸਤਲੁਜ ਨਹਿਰ, ਭਾਖੜਾ ਨਹਿਰ ਦੇ ਵੀ ਡੈਮ ਛੱਡੇ ਨੇ, ਪੋਂਗ ਡੈਮ ਦੇ ਵੀ ਡੈਮ ਛੱਡੇ ਨੇ, ਚੰਡੀਗੜ੍ਹ, ਮੋਹਾਲੀ, ਸਾਰੇ ਦਿੱਲੀ, ਮੁੰਬਈ ਸਾਰੇ ਪੈ ਰਿਹਾ, ਕਿਉਂਕਿ ਸੜਕਾਂ 'ਤੇ ਪਾਣੀ ਆ ਰਿਹਾ। ਜਿਨ੍ਹਾਂ ਦੇ ਜਿੱਦਾਂ ਹੁਣ ਸਾਡਾ ਬਿਆਸ ਦਰਿਆ ਲੱਗਦਾ, ਸਾਨੂੰ ਹਰੀਕੇ ਪੱਤਣ ਲੱਗਦਾ, ਕਿਉਂਕਿ ਸਾਨੂੰ 50, 60, 100, 150 ਪਿੰਡਾਂ ਨੂੰ ਪਹਿਲਾਂ ਅਲਰਟ ਕਰ ਦਿੰਦੇ ਆ ਵੀ ਪਾਣੀ ਆ ਰਿਹਾ, ਕਿਉਂਕਿ ਬੰਨ੍ਹ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਮਿੱਟੀ ਖਿਸਕਣ ਲੱਗ ਪੈਂਦੀ ਜਦੋਂ ਪਾਣੀ, ਹੁਣ ਲਾ ਲਓ ਹਿਸਾਬ ਵੀ ਘਰੇ ਪਾਣੀ, ਆਪਾਂ ਘਰੇ ਇੱਕ ਟੋਆ ਚੁਬੱਚੇ 'ਚ ਪਾਣੀ ਜੇ ਜ਼ਿਆਦਾ ਆਏ ਤੇ ਚੁਬੱਚੇ ਤੋਂ ਪਾਣੀ ਠਾਂਹ ਬਾਹਰ ਨੂੰ ਆਉਂਦਾ। ਇਸ ਕਰਕੇ ਸਾਨੂੰ ਪਹਿਲਾਂ ਅਲਰਟ, ਕਿਉਂਕਿ ਪਹਿਲਾਂ ਬਾਬਿਆਂ ਨੇ ਪਹਿਲਾਂ ਅਲਰਟ ਕਰ ਦਿੰਦੇ, ਬਾਬਿਆਂ ਦੇ ਨਾਲ ਹੀ ਫਿਰ ਜਿਹੜੀ ਪਬਲਿਕ ਆ, ਜਿਹੜੇ ਆਪਣੇ ਸਿੱਖ ਭਾਈਚਾਰਾ, ਉਹ ਦਿਨ ਰਾਤ ਸੇਵਾ ਵਿੱਚ ਜੁਟੇ, ਜਿਹਨੂੰ 2% ਕਹਿੰਦੇ। ਉਹ ਤੋਂ ਬਾਅਦ ਆਪਾਂ ਪੱਟੀ ਸ਼ਹਿਰ ਬਾਰੇ ਹੁਣ ਗੱਲਬਾਤ, ਚਰਚਾ, ਡਿਬੇਟ ਕਰ ਲੈਂਦੇ ਵੀ ਪੱਟੀ ਸ਼ਹਿਰ ਦੀ ਗਰਾਊਂਡ, ਜਿਹਨੂੰ ਆਪਾਂ ਆਪਣਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੱਟੀ ਕਹਿੰਦੇ, ਉਹਦੇ ਵਿੱਚ ਬਹੁਤ ਵਧੀਆ ਟਰੈਕ ਬਣਿਆ 400 ਮੀਟਰ ਦਾ, ਵੀ ਜਿਹਦੇ ਵਿੱਚ ਵਾਲੀਬਾਲ, ਕ੍ਰਿਕਟ, ਫੁੱਟਬਾਲ, ਬੈਡਮਿੰਟਨ, ਚਿੜੀ ਛਿੱਕਾ, ਸਾਰੀਆਂ ਪੰਜ ਛੇ ਗਰਾਊਂਡਾਂ ਵਿੱਚ ਹੀ ਉਹਦੇ ਆ। ਉਹਦੇ ਵਿੱਚ ਬਹਿਣ ਨੂੰ ਘੱਟੋ ਘੱਟ 10-20 ਹਜ਼ਾਰ ਬੱਚਾ, 25,000, 30,000 ਬੱਚਾ ਬਹਿ ਸਕਦਾ, ਕਿਉਂਕਿ ਗਣਤੰਤਰ 26 ਜਨਵਰੀ ਤੇ 15 ਅਗਸਤ ਉੱਥੇ ਮਨਾਈ ਜਾਂਦੀ ਡੇਲੀ। ਤੇ ਉਹਦੇ ਵਿੱਚ ਬਹੁਤ ਵਧੀਆ ਮਤਲਬ ਸਿੰਥੈਟਿਕ ਟਰੈਕ ਵਾਂਗੂ ਬਣਿਆ ਵਾ, ਮਤਲਬ ਕੇਰੀ ਪਈ ਆ, ਨਾ ਉੱਤੇ ਕੋਈ ਘਾਹ ਲੱਗਾ ਵਾ, ਬਹੁਤ ਵਧੀਆ ਉਦੋਂ ਸਰਕਾਰਾਂ ਨੇ ਪਿੱਛੇ ਬਣਾਇਆ ਵਾ। ਤੇ ਹੋਰ ਉੱਥੇ ਲਾਈਟਿੰਗ ਦਾ ਬਹੁਤ ਵਧੀਆ ਪ੍ਰਬੰਧ ਆ ਵੀ ਹਨੇਰੇ ਸਵੇਰੇ ਬੰਦਾ ਸੈਰ, ਕਸਰਤ, ਯੋਗਾ ਕਰ ਸਕਦਾ ਡੇਲੀ, ਭਾਵੇਂ ਨੇੜਿਓਂ ਦੂਰੋਂ। ਹੁਣ ਪਿੰਡਾਂ 'ਚ ਬੜੇ ਬੱਚੇ ਆ, ਮਨਿਆਲੇ ਤੋਂ ਆ ਰਹੇ ਆ। ਸਾਡੀਆਂ ਦੋ ਗਰਾਊਂਡਾਂ, ਇੱਕ ਸਾਡਾ ਉਹ ਕਾਲਜ ਬਾਹਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਪੱਟੀ ਸ਼ਹਿਰ ਦਾ, ਬਹੁਤ ਵਧੀਆ ਸਰਕਾਰੀ ਕਾਲਜ ਆ, ਮਾਨਤਾ ਪ੍ਰਾਪਤ। ਉਹਦੇ ਵਿੱਚ ਤੁਸੀਂ ਜਿਹੜੀ ਮਰਜ਼ੀ ਪਾਰਟੀਸਪੇਟ ਕਰ ਸਕਦੇ ਹੋ। ਕ੍ਰਿਕਟ ਦੇ ਉੱਥੇ ਟੂਰਨਾਮੈਂਟ ਹੁੰਦੇ ਹਨ, ਵਾਲੀਬਾਲ ਦੇ, ਬਾਕਸਿੰਗ ਦੇ ਟੂਰਨਾਮੈਂਟ ਨੇ, ਰੇਸਾਂ ਹੁੰਦੀਆਂ ਵਾ। ਤੇ ਉਹਦੇ ਵਿੱਚ ਤੁਸੀਂ BSc, MSc, ਕੁੜੀਆਂ ਦਾ ਤੇ ਮੁੰਡਿਆਂ ਦਾ ਸਰਕਾਰੀ ਕਾਲਜ ਬਹੁਤ ਵਧੀਆ ਮਾਨਤਾ ਪ੍ਰਾਪਤ ਆ।
ਉਹਦੇ ਵਿੱਚ ਤੁਸੀਂ MSc, BSc, MPhil, PhD, nursing, ਜਿਹੜੇ ਮਰਜ਼ੀ A to Z ਉੱਥੇ ਕੁੜੀਆਂ ਮੁੰਡਿਆਂ ਦੇ ਕੋਰਸ, ਜਿਹੜਾ ਮਰਜ਼ੀ ਤੁਸੀਂ ਕੋਰਸ ਕਰ ਸਕਦੇ ਜੋ। ਕੰਪਿਊਟਰ ਦਾ, ਇੰਜੀਨੀਅਰਿੰਗ ਦਾ, ਸਾਰੇ A to Z course ਨੇ। ਉਹ ਤੋਂ ਬਾਅਦ ਤੁਸੀਂ ਆ ਜਾਓ ਪੱਟੀ ਸ਼ਹਿਰ ਦਾ ਬੱਸ ਸਟੈਂਡ, ਜਿਹੜਾ ਪੱਟੀ ਸ਼ਹਿਰ ਦਾ ਬਾਬਾ ਸੋਹਣ ਲਾਲ, ਜਿਹੜਾ ਬਾਬਾ ਸੋਹਣ ਲਾਲ ਪਾਰਕ ਜਿਹੜਾ ਲੁਧਿਆਣੇ ਬੱਸ ਸਟੈਂਡ ਬਣਿਆ। ਉੱਥੋਂ ਤੁਸੀਂ 4:20 ਤੋਂ, 4 ਵਜੇ ਤੋਂ ਲੈ ਕੇ ਤੇ 5, 5:30, 6 ਵਜੇ ਤੱਕ ਚੰਡੀਗੜ੍ਹ, ਮੋਹਾਲੀ ਦੀਆਂ ਬੱਸਾਂ ਸਵੇਰੇ ਚੱਲਦੀਆਂ, ਗੋਇੰਦਵਾਲ, ਕਪੂਰਥਲਾ, ਜਿਹੜੇ ਬੰਦੇ ਨੇ ਭਾਵੇਂ ਚੰਡੀਗੜ੍ਹ, ਮੋਹਾਲੀ ਜਾਣਾ ਵਾ, ਸਰਕਾਰੀ ਤੇ ਪ੍ਰਾਈਵੇਟ ਬੱਸਾਂ, ਕਿਉਂਕਿ ਸਾਡਾ ਟਰਾਂਸਪੋਰਟ ਮੰਤਰੀ ਸਾਡੇ ਪੱਟੀ ਸ਼ਹਿਰ ਦਾ ਵਾ, ਵੀ ਸਾਨੂੰ ਤਾਂ ਬਹੁਤ ਜ਼ਿਆਦਾ ਫਾਇਦਾ ਵੀ ਸਾਡੇ 5-5, 7-7, 10-10 ਮਿੰਟਾਂ ਬਾਅਦ ਪ੍ਰਾਈਵੇਟ ਸਰਕਾਰੀ ਬੱਸ ਦਾ ਟਾਈਮ। ਅੰਮ੍ਰਿਤਸਰ ਨੂੰ ਘੱਟੋ ਘੱਟ ਮੇਰੇ ਹਿਸਾਬ ਨਾਲ 100 ਬੱਸ ਜਾਂਦੀ ਹੋਣੀ ਪੱਟੀ ਸ਼ਹਿਰ ਤੋਂ। ਉੱਧਰ ਭਿੱਖੀਵਿੰਡ, ਖੇਮਕਰਨ, ਕੁੱਲਾ, ਮਨਿਆਲਾ, ਕੱਚਾ ਪੱਕਾ ਡੇਲੀ ਬੱਚਾ ਜਾਂਦੀਆਂ ਨੇ। ਤੇ ਉਹਦੇ ਵਿੱਚ ਪੱਖੇ ਵੀ ਲੱਗੇ ਨੇ ਆਪਣੇ ਬੱਸ ਸਟੈਂਡ, ਬਹੁਤ ਵਧੀਆ ਸੇਫ ਲੈਸ ਆ, ਪੂਰੀਆਂ ਸਹੂਲਤਾਂ ਨਾਲ। ਪੱਖਾ ਵੀ ਲੱਗਾ ਉੱਥੇ, ਪੱਖੇ ਵੀ ਲੱਗੇ, ਪਾਣੀ ਵਾਲਾ ਇਹ ਮਤਲਬ ਕੂਲਰ ਲੱਗਾ ਠੰਡਾ, ਤੇ ਬਹਿਣ ਦੀ ਸੁਵਿਧਾ ਬਹੁਤ ਵਧੀਆ ਵਾ। ਤੇ ਜੇ ਕਿਸੇ ਨੇ ਕੁਛ ਖਾਣਾ ਪੀਣਾ, ਉਹ ਵੀ ਲਾਗੇ ਬਾਜ਼ਾਰ ਬਹੁਤ ਵਧੀਆ। ਤੇ ਰੇਲਵੇ ਸਟੇਸ਼ਨ ਜਿਹੜਾ ਆਪਣਾ ਪੱਟੀ ਸ਼ਹਿਰ ਦਾ, ਉਹਦੇ ਬਾਰੇ ਆਪਾਂ ਗੱਲਬਾਤ ਕਰ ਦਈਏ ਵੀ ਫਿਰੋਜ਼ਪੁਰ ਵਾਲੀ ਲਾਈਨ ਬਹੁਤ ਵਧੀਆ ਬਣ ਰਹੀ ਆ, ਜਿਹੜੀ ਬਿਜਲੀ ਦੀ ਤਾਰ ਲੱਗ ਗਈ, ਸਾਰੀ A to Z ਕੰਮ ਹੋ ਚੁੱਕਿਆ ਵਾ। ਬਸ ਮਾਨਤਾ ਪ੍ਰਾਪਤ ਹੋਣ ਵਾਲੀ, ਜਿਹੜੀ ਘਰਿਆਲੇ ਤੋਂ ਫਿਰੋਜ਼ਪੁਰ ਅੱਗੋਂ ਥੋੜ੍ਹਾ ਕੰਮ ਰਹਿੰਦਾ, ਬਸ ਪੱਟੀ ਸ਼ਹਿਰ ਤੱਕ ਕੰਮ ਹੋ ਗਿਆ, ਜਿਹੜਾ ਬਹੁਤ ਵੱਡੀ ਸੁਗਾਤ ਮਿਲ ਰਹੀ ਪੱਟੀ ਸ਼ਹਿਰ ਨੂੰ। ਜਿਹੜੀ ਵੱਡੀਆਂ ਅੱਗੇ DMU ਗੱਡੀ ਆਉਂਦੀ, ਜਿਹੜੀ ਖੇਮਕਰਨ ਤੋਂ ਅੰਮ੍ਰਿਤਸਰ ਜਾਂਦੀ ਆ, ਉਹਦਾ 10 ਜਾਂ 20 ਰੁਪਏ ਕਿਰਾਇਆ ਵਾ ਤੇ ਬਹੁਤ ਵਧਾ, ਕਿਉਂਕਿ ਹੁਣ ਬੱਸਾਂ ਵਾਲਿਆਂ ਨੂੰ ਇਹ ਆ ਵੀ 5 ਜਾਂ 10 ਰੁਪਏ ਵਧਾਉਣੇ ਪੈਂਦੇ, ਉਹਨਾਂ ਦੀ ਮਜਬੂਰੀ ਤਾਂ ਵੀ ਕਿਉਂਕਿ ਪੈਟਰੋਲ ਡੀਜ਼ਲ ਮਹਿੰਗਾ ਹੋ ਰਿਹਾ ਵਾ, ਕਿਉਂਕਿ ਉਹਨਾਂ 2.5-3 ਰੁਪਏ, ਕੋਈ 5 ਰੁਪਏ ਹੁਣ ਵਧਾਇਆ, ਘੱਟੋ ਘੱਟ ਮੇਰੇ ਹਿਸਾਬ ਨਾਲ 7-8 ਸਾਲਾਂ ਬਾਅਦ 5 ਰੁਪਏ ਵਧਾਇਆ ਵਾ। ਤੇ ਉਹ ਟ੍ਰੇਨ ਦੀ ਸਹੂਲਤ ਇਹ ਆ ਵੀ ਕਿਉਂਕਿ ਇੱਕ ਸਰਕਾਰਾਂ ਨੇ ਜਿਹੜਾ ਆਪਣਾ ਲੇਡੀਜ਼ ਦਾ ਕਿਰਾਇਆ ਮਾਫ ਕੀਤਾ ਵੀਰ ਜੀ, ਇਹ ਹੁਣ ਵੇਖੋ ਨਾ, ਹੁਣ ਜੇ ਅਸੀਂ ਚੰਗੇ ਹੋਈਏ, ਅਸੀਂ ਕਹੀਏ ਵੀ ਜਿਹੜੀਆਂ ਸਾਡੀਆਂ ਲੇਡੀਜ਼ ਭੈਣਾਂ ਉਹੀ ਵੋਟਾਂ ਪਾਉਣ ਸਰਕਾਰ ਨੂੰ, ਫਿਰ ਬੰਦੇ ਕਿੱਥੇ ਜਾਣ? ਅਸੀਂ ਤੇ ਆਹੁੰਦੇ ਹਾਂ ਵੀ ਨੌਕਰੀਆਂ ਦਿਓ, ਅਸੀਂ ਬਿੱਲ ਵੀ ਤਾਰ ਲਾਂਗੇ, ਅਸੀਂ ਕਿਰਾਇਆ ਵੀ ਲਾ ਲਾਂਗੇ, ਅਸੀਂ ਕਣਕ ਵੀ ਲੈ ਲਾਂਗੇ, ਅਸੀਂ ਸਾਰਾ ਕੁਝ ਲੈ ਲਾਂਗੇ। ਤੁਸੀਂ ਪ੍ਰਾਈਵੇਟ ਕੋਈ ਫੈਸਿਲਿਟੀਜ਼ ਲਿਆਓ, ਕੋਈ ਫੈਕਟਰੀਆਂ ਲਿਆਓ, ਕੋਈ ਉਦਯੋਗਪਤੀ, ਕੋਈ ਅੰਬਾਨੀ ਅਡਾਨੀ, ਜੀਓ ਸਿਮ ਵਾਲੇ, ਕੋਈ ਇੱਧਰ ਵੀ ਵਿਕਾਸ ਹੋਵੇ, ਤਰਨ ਤਾਰਨ ਅੰਮ੍ਰਿਤਸਰ ਵਾਲੀ ਸ਼ਹਿਰ ਵੀ ਕੋਈ ਜਿੱਦਾਂ ਸਿੰਮਾਂ ਸੁੰਮਾਂ ਦਾ ਕੋਈ ਵੀ, ਜਿੱਦਾਂ ਟਰੈਕਟਰਾਂ ਦਾ, ਟਰੈਕਟਰ ਬਣਦੇ ਹੈ ਨਾ, ਸਾਈਕਲ ਬਣਦੇ ਆ ਲੁਧਿਆਣੇ, ਜਲੰਧਰ, ਧਾਗਾ ਫੈਕਟਰੀਆਂ, ਕੱਪੜਾ ਫੈਕਟਰੀ ਆ, ਇਹ ਚੀਜ਼ਾਂ ਬਣਨੀਆਂ ਚਾਹੀਦੀਆਂ ਵਾ। ਇਸ ਕਰਕੇ ਥੋੜ੍ਹਾ ਜਿਹਾ ਸਾਡਾ ਬੈਕਵਰਡ ਏਰੀਆ ਜਿਹਨੂੰ ਕਹਿ ਦਿੰਦੇ ਆ, ਆਪਣਾ ਬਾਰਡਰ ਏਰੀਆ ਪੈ ਜਾਂਦਾ, ਇੱਧਰ ਥੋੜ੍ਹਾ ਜਿਹਾ ਘੱਟ ਆਪਣਾ। ਪਰ ਸਰਕਾਰਾਂ ਨੂੰ ਬੇਨਤੀ ਹੈ ਵੀ ਇੱਧਰ ਨੂੰ ਵੀ, ਕਿਉਂਕਿ ਪੱਟੀ ਸ਼ਹਿਰ ਦੇ ਲਾਗੇ ਛਾਗੇ ਇੰਨੀ ਸਰਕਾਰੀ ਜਗ੍ਹਾ ਖਾਲੀ ਆ ਨਾ, 5-5, 10-10 ਕਿੱਲੇ ਇੰਨੀ ਖਾਲੀ ਜਗ੍ਹਾ ਨਾ, ਇਹਦੇ ਵਿੱਚ ਫੈਕਟਰੀਆਂ ਬਣਨੀਆਂ ਚਾਹੀਦੀਆਂ, ਖਿਡੌਣਿਆਂ ਦੀਆਂ ਹੋ ਗਈਆਂ, ਕੋਈ ਟੌਫੀਆਂ, ਕੋਈ ਬਿਸਕੁਟਾਂ ਦੀਆਂ ਫੈਕਟਰੀਆਂ, ਇਹੋ ਜਿਹੀਆਂ ਕੋਈ ਇੱਧਰ ਸਰਕਾਰ ਮੰਤਰੀ ਸਾਹਿਬ ਨੂੰ ਵੀ ਬੇਨਤੀ ਹੈ ਵੀ ਉੱਥੇ ਜਦੋਂ ਸੰਸਦ 'ਚ ਇਹ ਕਾਰਵਾਈ ਜ਼ਰੂਰ ਹੋਣੀ ਚਾਹੀਦੀ। ਉਸ ਤੋਂ ਬਾਅਦ ਆਪਾਂ ਲਾ ਲਓ ਪੱਟੀ ਸ਼ਹਿਰ ਦਾ ਆਪਣਾ ਸਰਕਾਰੀ ਹਸਪਤਾਲ। ਸਰਕਾਰੀ ਹਸਪਤਾਲ ਦੇ ਵਿੱਚ ਸਰਕਾਰ ਨੇ, CM ਸਾਹਿਬ ਨੇ, ਮਾਨ ਨੇ ਕਿਹਾ ਵੀ 5 ਤੋਂ 10 ਲੱਖ ਦਾ ਜਿਹੜਾ ਹੁਣ ਆਪਾਂ ਸਰਕਾਰੀ ਵੀ ਚੱਲੂ ਤੇ ਪ੍ਰਾਈਵੇਟ ਵੀ, ਆਯੁਸ਼ਮਾਨ ਕਾਰਡ ਉਹ ਸਾਰਿਆਂ ਨੂੰ ਬਣਾਉਣਾ ਚਾਹੀਦਾ। ਉਹਦੇ ਵਿੱਚ ਤੁਸੀਂ ਮਤਲਬ ਸਾਰੇ ਡਾਕਟਰ A to Z ਬਹਿੰਦੇ ਨੇ, ਕੋਈ ਗੋਡਿਆਂ ਦਾ, ਕੋਈ ਅੱਖਾਂ ਦਾ, ਕੋਈ ਚਮੜੀ ਦਾ, ਸਾਰੇ ਡਾਕਟਰ A to Z ਬਹਿੰਦੇ ਨੇ। ਮਤਲਬ ਜਿਹੜਾ ਪ੍ਰਾਈਵੇਟ ਤੋਂ ਘੱਟ ਫੀਸ 'ਤੇ ਸਾਰੇ ਟੈਸਟ ਹੁੰਦੇ ਨੇ, ਕਿਉਂਕਿ ਬਾਹਰ ਮੈਡੀਸਿਨ, ਅੰਦਰੋਂ ਮੈਡੀਸਿਨ ਮਿਲ ਜਾਂਦੀ ਹੈ। ਇਹ ਬਹੁਤ ਵਧੀਆ ਲੈਸ ਆ, ਸਾਰੀਆਂ ਸਹੂਲਤਾਂ ਨਾਲ ਸਾਡਾ ਸਰਕਾਰੀ ਸਿਵਲ ਹਸਪਤਾਲ ਪੱਟੀ ਸ਼ਹਿਰ ਦਾ ਲੈਸ ਆ A to Z। ਉਸ ਤੋਂ ਬਾਅਦ ਗਰਾਊਂਡ ਦੀ ਗੱਲ ਕਰ ਲਈ ਆਪਾਂ, ਬੱਸ ਸਟੈਂਡ ਦੀ ਗੱਲ ਕਰ ਲਈ, ਰੇਲਵੇ ਸਟੇਸ਼ਨ ਦੀ ਵੀ ਆਪਾਂ ਗੱਲ ਕਰ ਲਈ। ਬਹੁਤ ਵਧੀਆ ਸਾਫ਼ ਸੁਥਰਾ ਸਾਡਾ ਰੇਲਵੇ ਸਟੇਸ਼ਨ ਆ। ਉਹਦੇ ਨਾਲ ਹੀ ਮਤਲਬ ਪੱਖੇ ਲੱਗੇ ਨੇ, ਪਾਣੀ, ਪੀਣ ਵਾਲਾ ਪਾਣੀ। ਉਹ ਤੋਂ ਬਾਅਦ ਆਪਾਂ ਸੇਵਾ ਕੇਂਦਰ ਜਿਹੜਾ ਪੱਟੀ ਸ਼ਹਿਰ ਦਾ ਬਹੁਤ ਵਧੀਆ ਲੈਸ, ਸਾਰੀਆਂ ਸਹੂਲਤਾਂ ਨਾਲ ਲੈਸ ਆ। ਉੱਥੇ ਪੱਖਿਆਂ ਦਾ ਇੰਤਜ਼ਾਮ, ਵਾਈਫਾਈ ਦਾ ਇੰਤਜ਼ਾਮ, ਹੈ ਨਾ, ਜੋ ਜਿੱਦਾਂ ਆਧਾਰ ਕਾਰਡ ਹੋ ਗਿਆ, ਪੈਨ ਕਾਰਡ ਹੋ ਗਿਆ, ਆਪਾਂ ਜਿਹੜੀ ਮੌਤ ਦਾ ਸਰਟੀਫਿਕੇਟ ਆ, ਕੋਈ A to Z, ਜਿੱਦਾਂ ਹੁਣ ਆਪਾਂ ਜਨਮ ਤਰੀਕ, ਉਹ ਸਾਰਾ ਕੁਛ ਉਸੇ ਟਾਈਮ ਸਰਕਾਰ ਨੇ ਕਿਹਾ ਵੀ ਉਸੇ ਟਾਈਮ। ਹੁਣ ਲਰਨਿੰਗ ਲਾਇਸੈਂਸ ਜਿਹੜਾ ਆਪਣਾ ਬਣਦਾ, ਪਹਿਲਾਂ ਆਪਾਂ ਨੂੰ ਮਹੂਆਣੇ ਮੁਕਤਸਰ ਲਾਗੇ ਜਾਣਾ ਪੈਂਦਾ ਸੀ, ਉਹ ਆਂਹਦੇ ਵੀ ਹੁਣ ਅਗਲੇ ਦਿਨ ਹੀ ਮਿਲ ਜੂਗਾ ਲਰਨਿੰਗ ਲਾਇਸੈਂਸ ਜਿਹਨੂੰ ਆਂਹਦੇ। ਤੇ ਜਿਹੜੀਆਂ ਰਜਿਸਟਰੀਆਂ ਹੁੰਦੀਆਂ ਸੀ, ਉਹ ਵੀ ਹੁਣ ਬਹੁਤ ਸ਼ੋਰਟ ਤਰੀਕੇ, ਅੱਜ ਕੱਲ੍ਹ ਔਨਲਾਈਨ ਕੰਮ, ਜਿੱਦਾਂ ਔਨਲਾਈਨ ਕੰਮ ਮਤਲਬ ਜਿੱਦਾਂ ਹੁਣ ਚਲਾਨ ਕੱਟਣੇ, ਔਨਲਾਈਨ ਚਲਾਨ ਹੋ ਗਏ, ਜਿੱਦਾਂ ਪੇਟੀਐਮ ਮਸ਼ੀਨ, ਜਿੱਦਾਂ ਕਨੈਕਟਰ ਦਾ ਮਸ਼ੀਨ ਹੁੰਦੀ ਨਾ, ਉਹ ਸਾਰਾ ਤੁਹਾਡਾ ਘਰੇ ਆ ਜਾਣਾ। ਅੱਜ ਕੱਲ੍ਹ ਔਨਲਾਈਨ, ਆਫਲਾਈਨ, ਔਨਲਾਈਨ ਸਕੀਮ ਹੋ ਗਿਆ। ਹੁਣ ਬੈਂਕਾਂ 'ਚ ਚੱਲ ਜਾਓ, ਉਸੇ ਟਾਈਮ ਐਂਟਰੀ। ਅੱਗੇ ਹੁੰਦੀ ਸੀ ਪਿੰਨਾਂ ਨਾਲ ਐਂਟਰੀ ਪਾਉਣੀ। ਅੱਜ ਕੱਲ੍ਹ ਬਹੁਤ ਟੈਕਨੋਲੋਜੀ, ਸੋਸ਼ਲ ਮੀਡੀਆ ਬਹੁਤ ਆ ਗਿਆ, ਕਿਉਂਕਿ ਜਾਪਾਨ, ਆਪਣਾ ਜਾਪਾਨ ਹੋ ਗਿਆ, ਨੇਪਾਲ, ਚਾਈਨਾ ਆਪਣੇ ਤੋਂ ਬਹੁਤ, ਭੂਟਾਨ ਆਪਣੇ ਤੋਂ ਬਹੁਤ ਅੱਗੇ ਆ। ਉਹਨਾਂ ਲਾ ਲਓ ਹਿਸਾਬ ਤੁਸੀਂ ਵੀ ਜਿਹੜੀਆਂ ਮੋਟਰਸਾਈਕਲ ਆ, ਜਿਹੜੀਆਂ ਆਪਣੀਆਂ ਆਪਾਂ ਗੱਡੀ ਵਰਨਾ ਕਹਿ ਦਿੰਦੇ, ਗੱਡੀਆਂ ਉਹ ਉੱਡਣ ਵਾਲੀਆਂ ਬਣਾ ਦਿੱਤੀਆਂ। ਟ੍ਰੈਫਿਕ ਦੀ ਸਮੱਸਿਆ ਉੱਥੇ ਆਉਂਦੀ ਹੀ ਨਹੀਂ, ਕਿਉਂਕਿ ਬੁਲਟ ਟ੍ਰੇਨਾਂ ਉਹ ਪਾਣੀ ਥਾਣੀ ਕੱਢੀ ਜਾਂਦੇ ਆ, ਕਦੀ ਜੰਗਲਾਂ ਥਾਣੀ ਕੱਢੀ ਜਾਂਦੇ। ਇਹੋ ਜਿਹੀ ਟੈਕਨੋਲੋਜੀ, ਉਹਦੇ ਇੰਜੀਨੀਅਰਿੰਗ ਦਿਮਾਗ ਬਹੁਤ ਜ਼ਿਆਦਾ ਨੇ। ਉਹ ਚੀਜ਼ਾਂ ਹੌਲੀ ਹੌਲੀ ਹੁਣ ਜਿੱਦਾਂ ਐਪਲ ਦਾ ਫੋਨ, ਆਈਫੋਨ, ਆਪਣੇ ਯਾਰ ਦੋਸਤ ਤੋਂ ਆਈਫੋਨ ਹੋਵੇ, ਆਪਾਂ ਨੇ ਯਾਰ ਤੇਰੇ ਤੋਂ ਆਈਫੋਨ, ਉਹ ਜਦੋਂ ਜਿੱਥੇ ਆਈਫੋਨ ਬਣਦਾ, ਐਪਲ CEO ਜਿਹੜੇ ਇੱਧਰ ਚਾਈਨਾ 'ਚ ਬਣਦੇ, ਸਾਊਥ ਕੋਰੀਆ 'ਚ ਬਣਦੇ ਸੈਮਸੰਗ, ਉੱਧਰ ਜਦੋਂ ਉਹ ਚੀਜ਼ ਕੋਈ ਘਸ ਜਾਂਦੀ ਨਾ, ਪੁਰਾਣੀ ਹੋ ਜਾਂਦੀ, ਉਹ ਫਿਰ ਇੰਡੀਆ 'ਚ ਆ ਜਾਂਦੀ ਤੇ ਇੰਡੀਆ ਵਾਲੇ ਕਹਿੰਦੇ ਐਪਲ ਦਾ ਫੋਨ, ਆਈਫੋਨ ਲੈਣਾ। ਇਹ ਚੱਕਰ ਬਣ ਜਾਂਦਾ। ਟੈਕਨੋਲੋਜੀ ਅੱਜ ਕੱਲ੍ਹ, ਮੀਡੀਆ, ਕਲਯੁੱਗ ਬਹੁਤ ਸਿਖਰਾਂ ਤੇ ਆ। ਆ ਰਹੇ ਆ ਯਾਰ, ਇੱਕੋ ਮਿੰਟ, ਟੈਕਨੋਲੋਜੀ ਆ ਰਹੇ ਆ ਤੇ ਬਹੁਤ ਇਸ ਬਾਰੇ ਸਾਡੀ ਬੇਨਤੀ ਹੈ ਵੀ ਆਪਾਂ ਨੌ ਲੱਖੀ ਪੱਟੀ ਸ਼ਹਿਰ ਦੀਆਂ ਸਿਫਤਾਂ ਕਰਨੀਆਂ, ਕਿਉਂਕਿ ਜਿੱਥੇ ਬੰਦਾ ਰਹਿੰਦਾ ਉੱਥੋਂ ਦੀ ਗੱਲ ਕਰਨੀ ਬੜੀ ਜ਼ਰੂਰੀ ਆ।
ਕਰਾ ਦਈਏ ਮਾੜਾ ਮੋਟਾ।
ਇਸ ਕਰਕੇ ਮੈਂ ਤੁਹਾਨੂੰ ਸਾਰੀਆਂ ਗੱਲਾਂ ਦੱਸੀਆਂ ਵੀ ਪੱਟੀ ਸ਼ਹਿਰ। ਹਾਂ, ਦੋ ਚੀਜ਼ਾਂ ਰਹਿ ਗਈਆਂ ਬਸ। ਇੱਕ ਆਪਣਾ ਬੀਬੀ ਰਜਨੀ ਗੁਰਦੁਆਰਾ, ਜਿਹੜਾ ਦੂਨੀ ਚੰਦ ਦੀਆਂ ਜਿਹੜੀਆਂ ਛੇ ਸੱਤ ਧੀਆਂ ਸੀ, ਉਹ ਆਂਹਦਾ ਵੀ ਛੇ ਧੀਆਂ ਆਂਹਦੀਆਂ ਵੀ ਅਸੀਂ ਤੇਰਾ ਖਾਂਦੇ ਹਾਂ ਦੂਨੀ ਚੰਦ, ਜਿਹੜੇ ਸੱਤਵੀਂ ਧੀ ਉਹ ਆਂਹਦੀ ਮੈਂ ਰੱਬ ਦਾ ਖਾਂਦੀ ਹਾਂ। ਉਹਨੇ ਫਿਰ ਕੋਹੜੇ ਨਾਲ ਵਿਆਹ ਕਰਤਾ। ਤਾਂ ਫਿਰ ਜਿਹੜਾ ਜਦੋਂ ਉੱਥੋਂ ਤੁਰੇ ਸੀ, ਉਹ ਬੀਬੀ ਰਜਨੀ ਗੁਰਦੁਆਰਾ ਸਟੇਸ਼ਨ ਦੇ ਸਾਹਮਣੇ ਬਣਿਆ ਆਪਣੇ ਪੱਟੀ ਸਟੇਸ਼ਨ। ਤੇ ਜਿਹੜਾ ਬਿਧੀ ਚੰਦ ਭੱਟ ਸਾਹਿਬ ਦਾ ਗੁਰਦੁਆਰਾ, ਬਾਬਾ ਬਿਧੀ ਚੰਦ ਗੁਰਦੁਆਰਾ ਭੱਟ ਸਾਹਿਬ, ਉਹਦਾ ਬਹੁਤ ਵੱਡਾ ਇਤਿਹਾਸ ਹੈ।
ਇਹ ਗੁਰਦੁਆਰਾ ਚੁਬਾਰਾ ਸਾਹਿਬ ਜਿੱਥੋਂ ਦੁਸ਼ਾਲੇ ਲਏ ਸੀ। ਇਸ ਕਰਕੇ ਕਿਉਂਕਿ ਪੱਟੀ ਸ਼ਹਿਰ ਦੀ ਸਿਫਤ ਕਰਨੀ ਬੜਾ ਬਣਦਾ, ਕਿਉਂਕਿ ਅਸੀਂ ਰਹਿੰਦੇ ਹਾਂ, ਸਾਨੂੰ ਪਤਾ ਇੱਥੇ ਪਾਰਕਾਂ ਬਣੀਆਂ ਵਾ, ਇੱਥੇ ਬੰਦਾ ਬਜ਼ੁਰਗ ਆ ਸਕਦੇ ਨੇ, ਬਹਿ ਸਕਦੇ ਨੇ, ਹੈ ਨਾ, ਗੱਲਬਾਤ ਕਰ ਸਕਦੇ ਨੇ, ਕਿਉਂਕਿ ਇੱਥੇ ਠੰਡੀ ਛਾਂ, ਕਿਉਂਕਿ ਬੂਟੇ ਲੱਗੇ ਨੇ, ਮਤਲਬ ਸੈਰ ਹੋ ਜਾਂਦੀ, ਨਾਲ ਆਕਸੀਜਨ ਮਿਲਦੀ, ਹੈ ਨਾ। ਛੋਟੇ ਬੱਚਿਆਂ ਲਈ ਪੰਘੂੜੇ ਲੱਗੇ ਨੇ, ਹੈ ਨਾ, ਜੋ ਮਰਜ਼ੀ ਕਰਨ, ਬੈਠ ਸਕਦੇ ਨੇ ਪਰਿਵਾਰ ਨਾਲ। ਗੱਲ ਜਿਹੜੀ ਘਰੇ ਗੱਲਬਾਤ ਨਹੀਂ ਹੁੰਦੀ, ਉਹ ਖੁੱਲ੍ਹੇ 'ਚ ਗੱਲਬਾਤ ਕਰ ਲੈਣੀ ਤੇ ਨਾਲ ਸੈਰ ਹੋ ਜਾਂਦੀ, ਨਾਲ ਆਕਸੀਜਨ ਮਿਲਦੀ ਹੈ, ਨਾਲ ਬੰਦਾ ਕਸਰਤ ਕਰ ਲੈਂਦਾ। ਦੋ ਪਾਰਕਾਂ ਬਣੀਆਂ ਪੱਟੀ ਸ਼ਹਿਰ ਦੇ ਲਾਗੇ। ਤੇ ਬਾਕੀ ਤੁਸੀਂ ਵੇਖੋ ਵੀ ਇਹਦੀਆਂ ਜਿਹੜੀਆਂ ਆਸੇ-ਪਾਸੇ, ਕਿਉਂਕਿ 40-50 ਪਿੰਡ ਪੈਂਦੇ ਨੇ, ਕਿਉਂਕਿ ਸਾਡਾ ਸ਼ਹਿਰ ਆ ਜਿਹੜਾ ਪੂਰਾ ਐਂ ਵਧੀਆ ਵਾ। ਹੁਣ ਤੁਸੀਂ ਚੌਂਕ ਵੇਖ ਸਕਦੇ, ਬਾਹਮਣੀ ਵਾਲਾ ਚੌਂਕ, ਕੁੱਲਾ ਚੌਂਕ, ਘਾੜੀ ਬਾਜ਼ਾਰ, ਇਹੋ ਜਿਹੇ ਬਹੁਤ ਵਧੀਆ ਚੌਂਕ। ਇੱਕ ਹੋਰ ਬੇਨਤੀ ਆ ਵੀ ਸਾਡੇ ਨਸ਼ਾ ਬਹੁਤ ਘੱਟ ਪੱਟੀ ਸ਼ਹਿਰ ਦੇ ਵਿੱਚ, ਇਹ ਖਾਸ ਕਰਕੇ ਬੇਨਤੀ। ਹਾਂ ਚਲੋ ਹੁੰਦਾ ਹਰ ਕਿਸੇ ਦੇ ਪਿੰਡਾਂ ਸ਼ਹਿਰਾਂ 'ਚ ਹੁੰਦਾ, ਪਰ ਸਾਡੇ ਬੜਾ ਨੱਥ ਪਾਈ ਸਰਕਾਰਾਂ ਨੇ। ਸਰਕਾਰ ਸਾਨੂੰ ਕਹਿੰਦੀ ਆ ਵੀ ਹੁਣ ਵੇਖੋ ਸਾਡੇ ਮੰਤਰੀ, MC, MLA, MP ਨਸ਼ਾ ਵਿਰੁੱਧ ਕੈਂਪ ਲਾ ਰਹੇ ਨੇ, ਸ਼ਹਿਰਾਂ 'ਚ ਪਿੰਡਾਂ 'ਚ ਜਾ ਰਹੇ ਨਸ਼ਾ ਵਿਰੁੱਧ, ਤੇ ਆਪਣਾ ਯੂਥ ਭਾਈਚਾਰਾ ਅੱਗੇ ਹੋ ਰਿਹਾ ਵੀ ਪਿੰਡਾਂ 'ਚ ਮਤੇ ਪਾਸ ਹੋ ਰਹੇ ਨੇ ਵੀ ਜੇ ਕੋਈ ਪਿੰਡ ਦਾ ਵੇਚਦਾ ਅਸੀਂ ਨਾਲ ਨਹੀਂ ਤੁਰਨਾ, ਨਾ ਹੀ ਗਵਾਹੀ ਪਾਉਣੀ। ਇਹੋ ਜਿਹੀਆਂ ਚੀਜ਼ਾਂ ਦਾ ਜਦੋਂ ਮਤੇ ਪਾਸ ਹੋਣਗੇ ਜਾਂ ਕਾਨੂੰਨ ਬਣੂਗਾ ਫਿਰ। ਹੁਣ ਵੇਖੋ ਜਾਂ ਇੱਕ ਦੋ ਬੰਦੇ ਨਸ਼ੇ, ਫਿਰ ਪਿੰਡ ਵਾਲੇ ਸਰਪੰਚ ਕਈ ਗੱਲਾਂ ਕਈ ਬੰਦੇ ਛੁਡਾਉਣ ਚੱਲ ਜਾਂਦੇ ਜਾਂ ਸਿਫਾਰਸ਼ਾਂ। ਇੱਕ ਆਮ ਪਾਰਟੀ ਦੀ ਇਹ ਬੜੀ ਵਧੀਆ ਵੀ ਜਿਹੜੇ ਹੁਣ ਜਿਹੜੇ ਨਵੇਂ ਮੁੰਡੇ ਆ, ਨੀਟ ਦੀਆਂ ਪ੍ਰੀਖਿਆ, ਜੀਈ ਦੀਆਂ ਪ੍ਰੀਖਿਆ, ਜਿਹੜੇ ਪਟਵਾਰੀ, ਤਹਿਸੀਲਦਾਰ, SDM ਬਣੇ ਨੇ, ਉਹ 'ਚ ਅੱਜ ਕੱਲ੍ਹ ਸਿਫਾਰਸ਼ ਨਹੀਂ ਚੱਲ ਰਹੀ। ਆਮ ਪਾਰਟੀ ਦੀ ਇਹ ਬੜੀ ਵੱਡੀ ਸਿਫਤ ਆ ਵੀ ਆਪ ਦੇ ਬਲ ਬੂਤੇ 'ਤੇ ਬੰਦਾ ਭਰਤੀ ਹੋ ਰਿਹਾ। ਪੰਜਾਬ ਪੁਲਿਸ ਹੋ ਗਈ, ਆਰਮੀ ਹੋ ਗਈ, ਹੋਰ ਜਿੰਨੇ ਵੀ ਰੇਲਵੇ, ਜਿੰਨੇ ਵੀ ਪੰਜਾਬ 'ਚ ਪੇਪਰ ਹੁੰਦੇ ਨੇ, ਬੜੀ ਵਧੀਆ, ਕਿਉਂਕਿ ਆਪਣੇ ਬਲ ਬੂਤੇ 'ਤੇ ਹੋਣਾ, ਸਿਫਾਰਸ਼ ਅੱਜ ਕੱਲ੍ਹ ਜ਼ਿਆਦਾ ਸਭ ਤੋਂ ਜ਼ਿਆਦਾ ਖਤਮ ਹੋ ਚੁੱਕੀ ਹੈ। ਭਾਵੇਂ ਤੁਸੀਂ ਬੈਂਕ 'ਚ ਚੱਲ ਜਾਓ, ਭਾਵੇਂ ਪਟਵਾਰੀ ਚੱਲ ਜਾਓ, ਭਾਵੇਂ ਤਹਿਸੀਲਦਾਰ ਚੱਲ ਜਾਓ, ਸਾਰੇ ਕਿਤੇ ਇਹ ਜਿਹੜੀ ਰਿਸ਼ਵਤਖੋਰੀ ਬਹੁਤ ਬੰਦ ਹੋ ਚੁੱਕੀ, ਬੜਾ ਵਧੀਆ ਲੱਗਦਾ। ਇਸ ਕਰਕੇ ਪੱਟੀ ਸ਼ਹਿਰ ਦੀ ਆਪਾਂ ਅੱਜ ਗੱਲਬਾਤ ਕੀਤੀ A to Z, ਤੇ ਕੋਈ ਗਲਤੀ ਹੋ ਗਈ ਵੱਧ ਘੱਟ ਮਾਫ ਕਰਨਾ। ਵਾਹਿਗੁਰੂ ਖਾਲਸਾ ਜੀ ਫਤਿਹ। ਉਹ ਕੀ ਰੌਲਾ ਪਾਇਆ ਤੂੰ ਓਏ? ਪੈਸੇ ਤੁਸੀਂ ਲਏ ਨੇ, ਲਿਆ ਦਿਓ ਮੈਨੂੰ 500 ਰੁਪਈਆ, ਮੈਂ ਕਰਾ ਦਿੰਦਾ।
ਉਹ ਲੈ ਪੈਸੇ ਤੈਨੂੰ।
ਆਹੋ। ਤੇ ਉਹ ਮਾਮਾ ਸੱਚ ਮੈਂ ਆ ਗਿਆ, ਉਹ ਚੱਲੀਏ ਡੀਲਰ ਵਾਲੀ ਵੇਖ ਆਈਏ, ਉਹ ਵਾਲੀ ਤਾਰਾਂ ਵਾਲੇ ਸਕੂਲ ਵਾਲੀ।
ਹੁਣ ਘੁਮਾਓ, ਆਏ ਯਾਰ, ਆ ਜਾ।
ਚੱਕ ਕੇ, ਚੱਕ ਕੇ, ਚੱਕ ਕੇ।
ਬੜੇ ਮੰਤਰੀ ਨੂੰ ਚਲ ਘੁਮਾ ਜਾ।
ਆਹੋ, ਫੜ ਕੇ ਰੱਖੀ।
ਫੜ ਕੇ ਰੱਖੀ।
ਘੁਮਾ ਦੇ, ਘੁਮਾ ਦੇ।
ਘੁਮਾ ਜਾ।
ਚੱਲ ਜੀ, ਲੈ ਦੇਖ ਤਾਂ ਯਾਰ, 2 ਮਿੰਟ ਨਹੀਂ ਲੱਗੇ। ਮੈਂ ਚਾਹ ਬਣਾਉਣਾ ਜਦ ਨੂੰ।
ਹੋਰ ਹੋਰ।
ਹੋਰ।
ਬਣਾ ਯਾਰ।
ਹਾਂ ਤਾਂ ਤੂੰ ਉਹਨੂੰ ਆ ਲੈਣ ਦੇ ਇੱਧਰ ਨੂੰ।
ਸਮਾਨ ਲਿਆਦਾ ਸਾਨੂੰ, ਥੋੜਾ ਅਸਰ ਜਿਹਾ ਹੋਵੇ, ਸਮਾਨ ਗਿਆ ਹੋਵੇ ਸਾਡੇ ਅੰਦਰ ਫਿਰ।
ਆ सामान तेरा पूरे जाएगा।
ਸਮਾਨ ਤਾਂ ਤੇਰਾ ਪੂਰਾ ਪਹੁੰਚਾਵਾਂਗੇ, ਚਿੰਤਾ ਨਾ ਕਰ।
चिंता ना कर।
100 ਡਿਗਰੀ ਦੀ ਚਾਹ ਪਿਲਾਉਂਗਾ।
ਨਾਲ ਤੁਸੀਂ ਮਾੜੀ ਜਿਹੀ ਰੈਸਟ ਕਰ ਲਓ ਹੁਣ।
ਨਾ
हाँ, नाले ना
ਚਾਹ ਪੀ ਲਓ।
ਨਾ, ਰੈਸਟ ਨਹੀਂ ਕਰਨੀ।
ਇੱਕ ਹੀ ਰਹਿ ਗਿਆ।
रेस्ट नहीं।
ਤੁਹਾਡਾ ਫਾਇਦਾ ਚੱਕਣਾ ਅਸੀਂ।
आओ।
ਠੀਕ ਹੈ, ਤੁਸੀਂ ਬਣਾਓ, ਦੋ ਤਿੰਨ ਪੈਪਰ ਹੈਗੇ, ਬਹੁਤੀ ਨਹੀਂ ਹੈ।
दो तो बचे हैं यार। दो बचे हैं, ज्यादा नहीं है, तीन है बस।
ਮੈਂ ਚਾਹ ਲਿਆਉਂ, ਤੁਸੀਂ ਇਹ ਬਣਾਓ।
आओ।
ਨਹੀਂ ਅੰਕਲ, ਤੂੰ ਨਾਲ ਲੱਗ, ਇਹਨਾਂ ਨੂੰ ਨਹੀਂ ਜਾਚ।
ਅੱਛਾ, ਚੱਲ ਠੀਕ, ਚੱਲ ਠੀਕ।
ਮੈਂ ਗਲਤ ਕਰਾ ਦੇਣਾ ਇਹ ਕੰਮ।
आओ, कुछ नहीं गलत होगा यार।
ਨਾ ਨਾ, ਗਲਤ ਗਲਤ ਕਿੱਦਾਂ ਹੋਗਾ?
गलत कितना होगा? मैं किस वास्ते हैं?
ਅਸੀਂ ਹੈ ਨਹੀਂ।
और करो, और घुमाओ।
ਚਲ ਉਹਨਾਂ ਦਾ ਰੱਸੀ ਬੰਨ ਲੈ ਕੇ ਹੋਰ ਬਣਾ ਲਈਏ।
नहीं नहीं, हाँ।
ਰੱਸੀਆਂ ਤੂੰ ਬੰਨੀਆਂ ਨਾ? ਆ ਮੈਂ ਕਰਾ ਦਾਂ ਤੈਨੂੰ। ਰੱਸੀਆਂ ਤੁਸੀਂ ਦੋਵਾਂ ਨੇ ਬੰਨ।
उसी में बांधेंगे। हाँ।
ਹਾਂ, ਉਹਨਾਂ ਚਿਰ ਮੈਂ ਕਰਾ ਲਾਂ।
तुमने देर कराओ।
ਉਹਨਾਂ ਚਿਰ ਇੱਕ ਹੋਰ ਬਲੌਗ ਬਣਾ।
बस रुक जाओ।
ਬਸ।
ਚੱਲ ਰਾਣੇ।
वो इधर आओ, अरे इधर आओ यार, कर दे लाओ चाकू।
ਉੱਧਰ ਆ ਜਾ, ਦੋ ਉੱਧਰ ਨਾਲੇ ਜਾ ਨਿਕਲਾ। ਕਰ ਦੇ। ਕਰ ਦੇ, ਕਰ ਦੇ। ਚਾਕੂ ਕਿੱਥੇ?
ਉਧਰ ਵੇਖ।
ਚਾਕੂ ਕਿੱਥੇ ਰੱਖਤਾ?
ਇਹ ਕਿੱਦਾਂ ਦੇ ਬੰਦੇ ਹੀ ਜਿਹਨੂੰ
ਹੁਣ
चाकू इधर ही, इधर देखना, इस वो पर प्लेट नहीं है। तुम नहीं बढ़ो। हाँ, अरे उधर नहीं, इधर।
ਵੱਡੋ ਨਹੀਂ।
हाँ,
ਚੱਲ।
ऊपर नहीं बढ़ते ना, बस लाओ, वो लाओ।
ਹਾਂ, ਚੱਲ।